ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸੰਤੋਖ ਸਿੰਘ ਨਿਹੰਗ ਘਰਾਂਗਣਾ, ਸਾਡੇ ਬਾਪੂ ਜੀ, ਉਹਨਾਂ ਦੇ ਬ੍ਰਦਰ ਦੇ ਭੋਗ ਸੀਗਾ, ਡੈਥ ਹੋ ਗਈ ਸੀਗੀ, ਉੱਥੇ ਆਏ ਸੀ। ਸਾਡੇ ਬੜੇ ਸਤਿਕਾਰਯੋਗ ਬਾਈ ਨਰਪਾਲ ਜੀ ਘਰਾਂਗਣੇ ਤੋਂ, ਉਹਨਾਂ ਦੀ ਛੱਤ ਤੇ ਖੜੇ ਆ। ਥੋੜੀ ਵੀਡੀਓ ਬਣਾ ਲੈਂਦੇ ਆ, ਯਾਦਾਂ ਰਹਿ ਜਾਣਗੀਆਂ ਮਹਾਂ, ਤੇ ਸ਼ੌਕ ਵੀ ਕਰਾ ਦਿੰਦੇ ਆ ਤੁਹਾਨੂੰ ਜਾਨਵਰਾਂ ਦਾ। ਠੀਕ ਹੈ ਜੀ। ਲਓ ਜੀ, ਆਪਣਾ ਨਰਪਾਲ ਸਿੰਘ ਘਰਾਂਗਣਾ ਬਾਈ ਜੀ, ਤੇ ਘਰਾਂਗਣੇ ਉਹਨਾਂ ਦੀ ਛੱਤ ਤੇ ਖੜੇ ਆ ਜੀ। ਆਹ ਜਾਨਵਰ ਆ ਉਹਨਾਂ ਦੇ, ਆਹ ਛਤਰੀਆਂ ਲੱਗੀਆਂ। ਬਾਕੀ ਬਹੁਤ ਉੱਚੇ ਫਿਰਦੇ ਆ ਕਬੂਤਰ, ਛੱਡੇ ਵੇ ਆ, ਵੀਡੀਓ ਚ ਆਉਣੇ ਨਹੀਂ। ਨਰਪਾਲ ਬਾਈ ਜੀ, ਸਾਰਾ ਇੰਟਰੋਡਕਸ਼ਨ ਕਰਾਓ ਤੁਸੀਂ।
ਬਾਈ ਜੀ, ਇਹ ਹਰਵਿੰਦਰ ਸਿੰਘ ਆਪਣੇ ਤਾਏ ਜੀ ਦਾ ਬੇਟਾ, SDO ਹੈਗਾ।
ਇੱਥੋਂ ਜੀ, ਅੱਛਾ ਜੀ, ਠੀਕ ਹੈ ਜੀ।
ਪਟਿਆਲੇ ਰਹਿੰਦੇ ਨੇਗੇ।
ਠੀਕ ਹੈ ਜੀ।
ਇਹ ਬਾਈ ਜੀ ਜਸਵੰਤ ਸਿੰਘ ਰਾਜਗੜ੍ਹ ਕੁੱਬੇ, ਆਪਣੇ ਭੂਆ ਦਾ ਲੜਕਾ ਹੈਗਾ।
ਠੀਕ ਹੈ ਜੀ।
ਤੇ ਇਹ ਬਾਈ ਜੀ ਨੂੰ ਤੁਸੀਂ ਜਾਣਦੇ ਹੋ ਮਾਨਸਾ ਤੋਂ, ਬਾਈ ਜੀ ਦੇ ਪ੍ਰਿਤਪਾਲ ਦੇ ਰਿਸ਼ਤੇਦਾਰ ਨੇ।
ਠੀਕ ਹੈ ਜੀ।
ਇਹ ਮੇਰਾ ਛੋਟਾ ਬ੍ਰਦਰ ਹੈ ਅੰਮ੍ਰਿਤਪਾਲ ਸਿੰਘ, AEO ਹੈਗਾ।
Okay, okay.
ਹਾਂ, ਇਹ ਬਾਈ ਜੀ ਪ੍ਰਿਤਪਾਲ ਸਿੰਘ।
ਇਹਨਾਂ ਨੂੰ ਮੈਂ ਪਹਿਲੀ ਵਾਰ ਮਿਲਿਆ, ਆਹ ਜਿਹੜੇ ਸਰਦਾਰ ਸਾਹਿਬ ਖੜੇ ਆ।
ਅੱਛਾ, ਇਹਨਾਂ ਨੂੰ ਕੋਈ ਜਾਣਦਾ ਨਹੀਂ ਹੈਗਾ, ਜਾਣ ਪਛਾਣ ਦੇ ਮੁਹਤਾਜ ਨਹੀਂ। ਹਾਂ। ਇਹ ਭੂਸ਼ਣ ਹੈ ਮੁੰਡਾ।
ਭੂਸ਼ਣ। ਹਾਂ, ਪਹਿਲਾਂ ਬਹੁਤ ਸੁਣਿਆ ਸੀ ਐਵੇਂ ਕਹਿ ਕੇ ਬਾਈ ਦਾ, ਮਿਲੇ ਪਹਿਲੀ ਵਾਰ ਹੈ।
ਇਹ ਲੱਡੂ ਘਰਾਂਗਣਾ ਸਾਡਾ ਚਾਚਾ ਲੱਗਦਾ ਭਾਈ, ਪੁਰਾਣਾ ਕਬੂਤਰਬਾਜ਼ ਹੈਗਾ ਦੁਨੀਆ 'ਚ।
ਲੱਡੂ ਦਾ ਤੇਰਾ ਵੀ ਨਾਂ ਬਹੁਤ ਸੁਣਿਆ, ਪਹਿਲਾਂ ਮਿਲੇ ਹੋਵਾਂਗੇ, ਪਰ ਅੱਜ ਮੈਂ ਪਛਾਣਿਆ ਨਹੀਂ ਮਤਲਬ ਹਨਾ। ਹਾਂ, ਪਿੱਛੇ ਉਹ ਸਾਡੇ ਗੁਰਜੰਟ ਸਿੰਘ ਆ, ਆ ਜਾ ਜਾਂਟੀ ਬਾਰੇ ਮੂਹਰ ਨੂੰ। ਮੇਰਾ ਪੇਂਡੂ ਜੀ ਸਰਦਾਰ ਪੂਰਨ ਸਿੰਘ, ਬਹੁਤ ਚੰਗੇ ਕਬੂਤਰਬਾਜ਼ ਹੋਏ ਆ, ਉਹਨਾਂ ਦਾ ਬੇਟਾ ਜੀ। ਇੱਧਰ ਬਾਈ ਜੀ ਪਿੱਛੇ ਛੋਟੇ।
ਇਹ ਮਾਨਸਾ ਤੋਂ ਨਵਾਂ ਮੁੰਡਾ।
ਅੱਛਾ, ਅੱਛਾ। ਹਾਂਜੀ, ਤਾਰੀ, ਤਾਰੀ। ਤੇ ਉਸ ਕਰਕੇ ਅੱਜ ਆਪਣੇ ਬਾਈ ਜੀ ਦੀ ਛੱਤ ਤੇ ਆਏ ਸੀਗੇ, ਤੇ ਆਏ ਤਾਂ ਇੱਥੇ ਸੀਗੇ ਆਪਣੇ ਸੰਤੋਖ ਸਿੰਘ ਨਿਹੰਗ ਘਰਾਂਗਣਾ ਦੇ। ਹਾਂ, ਮਹਿੰਦਰ ਸਿੰਘ ਲੱਦੜ ਦੇ ਅੱਜ ਉਹਨਾਂ ਦਾ ਸਰਗਵਾਸ ਹੋ ਗਿਆ ਸੀ, ਭੋਗ ਸੀਗਾ। ਤੇ ਫਿਰ ਇੱਥੇ ਮੈਂ ਚਲੋ ਨਾਲ ਸ਼ੌਂਕ ਕਰ ਲਈ, ਕਿਉਂਕਿ ਸਾਰੇ ਕਬੂਤਰਾਂ ਦੇ ਸ਼ਿਕਾਰੀ ਸੀਗੇ। ਇਹ ਪਾਕਿਸਤਾਨ ਸ਼ਿਕਾਰੀ ਕਹਿੰਦੇ ਜੀ ਆਪਾਂ ਨੂੰ।
ਹਾਂਜੀ, ਹਾਂਜੀ।
ਪਰ ਕਹਿੰਦੇ ਆਪਾਂ ਤਾਂ ਕਹਿੰਦੇ ਕਬੂਤਰਬਾਜ਼ ਜਾਂ ਕਬੂਤਰ ਸ਼ੌਂਕੀ, ਤੇ ਪਾਕਿਸਤਾਨ ਕਹਿੰਦੇ ਸ਼ਿਕਾਰੀ। ਉਹ ਸ਼ਿਕਾਰੀ ਮੈਂ ਤਾਂ ਕਿਹਾ, ਵੀਡੀਓ ਆਪਣੀ ਉਧਰ ਵੀ ਵਗ ਜਾਣੀ ਹੈ। ਤੇ ਲਓ ਜੀ, ਬਾਕੀ ਹੋਰ ਵੀ ਗੱਲਾਂ ਬਾਤਾਂ ਹੌਲੀ ਹੌਲੀ ਕਰਦੇ ਆਂ। ਇਹ ਤਾਂ ਪਹੁੰਚੇ ਹੀ ਆ ਬਾਈ ਕੋਲੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।